Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਤੁਹਾਡੇ ਲਈ ਸਰਕਾਰੀ ਅਤੇ ਪੱਕੀ ਨੌਕਰੀ ਦੀ ਭਰਤੀ ਦੀ ਸਾਰੀ ਜਾਣਕਾਰੀ ਲੈ ਕੇ ਆਏ ਹਾਂ। ਇਸ ਭਰਤੀ ਦੇ ਵਿੱਚ ਪੰਜ ਸੌ ਤੋਂ ਪਲੱਸ ਵੈਕੈਂਸੀਆਂ ਨੇ। ਇਹ ਭਰਤੀ ਸਰਕਾਰ ਦੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਨਿਕਲੀ ਹੈ, ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ, ਇਸ ਦੇ ਵਿੱਚ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੋਵੇਗੀ, ਏਜ ਲਿਮਿਟ ਕੀ ਹੋਵੇਗੀ ਇਸ ਭਰਤੀ ਦੇ ਲਈ ਅਤੇ ਇਸ ਭਰਤੀ ਦੀ ਜੋ ਲਾਸਟ ਡੇਟ ਹੈ ਉਹ ਕੀ ਹੋਵੇਗੀ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਇਹ ਸਾਰੀਆਂ ਜਾਣਕਾਰੀਆਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਬੇਨਤੀ ਆ ਵੀ ਜਿਨ੍ਹਾਂ ਨੇ ਵੀ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ notification ਔਨ ਕਰ ਲੈਣ ਜੀ ਅਤੇ ਇਸ ਵੀਡੀਓ ਨੂੰ ਹਾਈਪ ਮਾਰਕਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਹੁਣ ਆਪਾਂ ਬਿਨਾਂ ਕੋਈ ਦੇਰੀ ਕੀਤੇ ਵਧਦੇ ਹਾਂ ਜਾਣਕਾਰੀ ਦੇ ਵੱਲ ਅਤੇ ਵੇਖਦੇ ਹਾਂ ਇਸ ਵੀਡੀਓ ਨੂੰ। ਇਸ ਭਰਤੀ ਦਾ notification ਮਿਨਿਸਟਰੀ ਆਫ ਰੇਲਵੇ ਦੇ rail coach factory Kapurthala ਵੱਲੋਂ ਜਾਰੀ ਕੀਤਾ ਗਿਆ ਸੀ ਮਿਤੀ ਨੌਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਅਤੇ ਇਸ notification ਦੇ ਵਿੱਚ apprentice ਦੀ ਡਿਮਾਂਡ ਕੀਤੀ ਗਈ ਹੈ ਅਤੇ ਇਹ ਜੋ apprentice ਦੀ ਡਿਮਾਂਡ ਕੀਤੀ ਗਈ ਹੈ, ਇਸ ਦੀ ਨੰਬਰ ਆਫ vacancies ਜੋ ਨੇ ਉਹ ਪੰਜ ਸੌ ਪੰਜਾਹ ਨੇ ਅਤੇ ਜੋ ਟੋਟਲ ਨੰਬਰ ਆਫ vacancies ਪੰਜ ਸੌ ਪੰਜਾਹ ਦੀ ਵੰਡ ਕੀਤੀ ਗਈ ਹੈ। ਫਿਟਰ ਟਰੇਡ ਦੇ ਵਿੱਚ ਅਨਰਿਜ਼ਰਵਡ ਦੀਆਂ ਪਝੱਤਰ ਵੈਕੈਂਸੀਆਂ ਨੇ, ਐਸਸੀ ਦੀਆਂ ਤੇਈ ਵੈਕੈਂਸੀਆਂ ਨੇ, ਐਸਟੀ ਦੀਆਂ ਗਿਆਰਾਂ ਵੈਕੈਂਸੀਆਂ ਨੇ, ਓਬੀਸੀ ਦੀਆਂ ਇਕਤਾਲੀ ਵੈਕੈਂਸੀਆਂ ਨੇ, ਤਾਂ ਟੋਟਲ ਡੇਢ ਸੌ ਵੈਕੈਂਸੀਆਂ ਨੇ। ਪੀਡਬਲਿਊਡੀ ਦੀਆਂ ਛੇ ਵੈਕੈਂਸੀਆਂ ਨੇ, ਐਕਸ ਸਰਵਿਸਮੈਨ ਦੀਆਂ ਪੰਜ ਵੈਕੈਂਸੀਆਂ ਨੇ। ਅੱਗੇ ਆ ਗਈ ਜੀ ਵੈਲਡਰ ਜੀ ਐਂਡ ਈ ਦੀਆਂ ਅਨਰਿਜ਼ਰਵਡ ਦੀਆਂ ਨੱਬੇ ਵੈਕੈਂਸੀਆਂ ਨੇ, ਐਸਸੀ ਦੀਆਂ ਸਤਾਈ ਵੈਕੈਂਸੀਆਂ ਨੇ, ਐਸਟੀ ਦੀਆਂ ਚੌਦਾਂ ਵੈਕੈਂਸੀਆਂ ਨੇ, ਓਬੀਸੀ ਦੀਆਂ ਉਣੰਜਾ ਵੈਕੈਂਸੀਆਂ ਨੇ, ਟੋਟਲ ਇੱਕ ਸੌ ਅੱਸੀ ਵੈਕੈਂਸੀਆਂ ਨੇ। ਪੀਡਬਲਿਊਡੀ ਸੱਤ ਵੈਕੈਂਸੀਆਂ ਨੇ, ਐਕਸ ਸਰਵਿਸਮੈਨ ਦੀਆਂ ਪੰਜ ਵੈਕੈਂਸੀਆਂ ਨੇ। ਅੱਗੇ ਆ ਗਈ ਜੀ ਮਕੈਨਿਸਟ, ਇਸ ਦੇ ਵਿੱਚ ਅਨਰਿਜ਼ਰਵਡ ਦੀਆਂ ਦਸ ਵੈਕੈਂਸੀਆਂ ਨੇ, ਐਸਟੀ ਦੀ ਐਸਸੀ ਦੀਆਂ ਤਿੰਨ ਵੈਕੈਂਸੀਆਂ ਨੇ, ਐਸਟੀ ਦੀਆਂ ਦੋ ਵੈਕੈਂਸੀਆਂ ਨੇ, ਓਬੀਸੀ ਦੀਆਂ ਪੰਜ ਵੈਕੈਂਸੀਆਂ ਨੇ, ਟੋਟਲ ਵੀਹ ਵੈਕੈਂਸੀਆਂ ਨੇ। ਪੀਡਬਲਿਊਡੀ ਦੇ ਇੱਕ vacancy ਹੈ, ਐਕਸ ਸਰਵਿਸਮੈਨ ਦੀ ਇੱਕ vacancy ਹੈ। ਅੱਗੇ ਆ ਗਈ ਜੀ ਪੇਂਟਰ ਜੀ ਦੀ ਵੈਕੈਂਸੀਆਂ, ਇਸ ਦੇ ਵਿੱਚ ਅਨਰਿਜ਼ਰਵਡ ਦੀਆਂ ਪੰਦਰਾਂ ਵੈਕੈਂਸੀਆਂ ਨੇ, ਐਸਸੀ ਦੀਆਂ ਪੰਜ ਵੈਕੈਂਸੀਆਂ ਨੇ, ਐਸਟੀ ਦੀਆਂ ਦੋ ਵੈਕੈਂਸੀਆਂ ਨੇ, ਓਬੀਸੀ ਦੀਆਂ ਅੱਠ ਵੈਕੈਂਸੀਆਂ ਨੇ, ਟੋਟਲ ਤੀਹ ਵੈਕੈਂਸੀਆਂ ਨੇ। ਪੀਡਬਲਿਊਡੀ ਦੀ ਇੱਕ vacancy ਹੈ, ਐਕਸ ਸਰਵਿਸਮੈਨ ਦੀ ਇੱਕ vacancy ਹੈ। ਅੱਗੇ ਗੱਲ ਕਰ ਲੈਂਦੇ ਜੀ ਆਪਾਂ ਕਾਰਪੈਂਟਰ ਦੀ। ਕਾਰਪੈਂਟਰ ਦੇ ਅਨਰਿਜ਼ਰਵਡ ਦੀਆਂ ਪੰਦਰਾਂ ਵੈਕੈਂਸੀਆਂ ਨੇ, ਐਸਸੀ ਦੀਆਂ ਪੰਜ ਵੈਕੈਂਸੀਆਂ ਨੇ, ਐਸਟੀ ਦੀਆਂ ਦੋ ਵੈਕੈਂਸੀਆਂ ਨੇ, ਓਬੀਸੀ ਲਈ ਅੱਠ ਵੈਕੈਂਸੀਆਂ ਨੇ, ਟੋਟਲ ਤੀਹ ਵੈਕੈਂਸੀਆਂ ਨੇ। ਪੀਡਬਲਿਊਡੀ ਲਈ ਇੱਕ ਰਿਜ਼ਰਵ ਹੈ, ਐਕਸ ਸਰਵਿਸਮੈਨ ਲਈ ਇੱਕ ਰਿਜ਼ਰਵ ਹੈ। ਅੱਗੇ ਜੀ ਇਲੈਕਟ੍ਰੀਸ਼ੀਅਨ ਦੀਆਂ ਅਨਰਿਜ਼ਰਵਡ ਦੀਆਂ ਪੈਂਤੀ ਵੈਕੈਂਸੀਆਂ ਨੇ, ਐਸਸੀ ਦੀਆਂ ਗਿਆਰਾਂ ਵੈਕੈਂਸੀਆਂ ਨੇ, ਐਸਟੀ ਦੀਆਂ ਪੰਜ ਵੈਕੈਂਸੀਆਂ ਨੇ, ਓਬੀਸੀ ਦੀ ਉੱਨੀ ਵੈਕੈਂਸੀਆਂ ਨੇ, ਟੋਟਲ ਸੱਤਰ ਵੈਕੈਂਸੀਆਂ ਨੇ।
P W D ਲਈ ਤਿੰਨ ਵੈਕੈਂਸੀਆਂ ਨੇ, ਐਕਸ ਸਰਵਿਸਮੈਨ ਲਈ ਦੋ ਵੈਕੈਂਸੀਆਂ ਨੇ। ਅੱਗੇ ਆ ਗਈ ਜੀ A C and refrigerator mechanic ਦੀਆਂ ਅਨਰਿਜ਼ਰਵਡ ਦੀਆਂ ਪੰਦਰਾਂ ਵੈਕੈਂਸੀਆਂ ਨੇ, ਐਸ ਸੀ ਦੀਆਂ ਪੰਜ ਵੈਕੈਂਸੀਆਂ ਨੇ, ਐਸ ਟੀ ਦੀਆਂ ਦੋ ਵੈਕੈਂਸੀਆਂ ਨੇ, ਓ ਬੀ ਸੀ ਦੀਆਂ ਅੱਠ ਵੈਕੈਂਸੀਆਂ, ਟੋਟਲ ਤੀਹ ਵੈਕੈਂਸੀਆਂ। ਪੀ ਡਬਲਿਊ ਡੀ ਲਈ ਇੱਕ vacancy ਹੈ ਅਤੇ ਐਕਸ ਸਰਵਿਸਮੈਨ ਲਈ ਇੱਕ vacancy ਹੈ। ਅੱਗੇ ਆ ਗਈ ਜੀ ਮਕੈਨਿਕ ਮੋਟਰ ਵਹੀਕਲ ਦੀ ਅਨਰਿਜ਼ਰਵਡ ਦੀਆਂ ਦਸ ਵੈਕੈਂਸੀਆਂ ਨੇ, ਐਸ ਸੀ ਦੀਆਂ ਤਿੰਨ ਵੈਕੈਂਸੀਆਂ ਨੇ, ਐਸ ਟੀ ਦੀਆਂ ਦੋ ਵੈਕੈਂਸੀਆਂ ਨੇ, ਓ ਬੀ ਸੀ ਲਈ ਪੰਜ ਵੈਕੈਂਸੀਆਂ ਨੇ। ਟੋਟਲ ਨੰਬਰ ਆਫ vacancies ਵੀਹ ਨੇ। ਪੀ ਡਬਲਿਊ ਡੀ ਲਈ ਕੋਈ vacancy ਨਹੀਂ ਹੈ, ਐਕਸ ਸਰਵਿਸਮੈਨ ਦੀ ਇੱਕ vacancy ਹੈ। ਅੱਗੇ ਲਾਸਟ ਤੇ ਆ ਗਈ ਜੀ ਇਲੈਕਟ੍ਰੋਨਿਕ ਮਕੈਨਿਕ ਦੀ। ਇਸ ਦੇ ਵਿੱਚ ਅਨਰਿਜ਼ਰਵਡ ਦੀਆਂ ਦਸ ਵੈਕੈਂਸੀਆਂ ਨੇ, ਐਸ ਸੀ ਦੀਆਂ ਤਿੰਨ ਵੈਕੈਂਸੀਆਂ ਨੇ, ਐਸ ਟੀ ਦੀਆਂ ਦੋ ਵੈਕੈਂਸੀਆਂ ਨੇ, ਓ ਬੀ ਸੀ ਦੀਆਂ ਪੰਜ ਵੈਕੈਂਸੀਆਂ ਨੇ। ਟੋਟਲ ਨੰਬਰ ਆਫ vacancies ਵੀਹ ਨੇ। ਪੀ ਡਬਲਿਊ ਡੀ ਲਈ ਇੱਕ ਰਿਜ਼ਰਵ ਹੋਵੇਗੀ ਅਤੇ ਐਕਸ ਸਰਵਿਸਮੈਨ ਦੀ ਇੱਕ vacancy ਹੈ। ਤਾਂ ਟੋਟਲ ਇਸ ਪ੍ਰਕਾਰ ਨਾਲ ਦੋਸਤੋ ਸਾਢੇ ਪੰਜ ਸੌ vacancies ਨੇ ਅਤੇ ਸਾਢੇ ਪੰਜ ਸੌ vacancies ਦੀ ਜੋ ਵੰਡ ਕੀਤੀ ਗਈ ਹੈ, ਉਹ ਇਸ ਪ੍ਰਕਾਰ ਹੋਵੇਗੀ। ਸਿਲੈਕਸ਼ਨ ਇਸ ਭਰਤੀ ਦੇ ਵਿੱਚ ਮੈਰਿਟ ਬੇਸ ਤੇ ਹੋਵੇਗੀ, ਸਿਰਫ ਮੈਰਿਟ ਹੀ ਚੱਕੀ ਜਾਵੇਗੀ ਆਪਣੇ ਜੋ ਪੜ੍ਹਾਈ ਕੀਤੀ ਹੋਈ ਹੈ ਉਹਨਾਂ ਦੇ ਨੰਬਰਾਂ ਦੀ।
ਅਤੇ ਜੋ ਤੁਹਾਡੀ ਕੁਆਲੀਫਿਕੇਸ਼ਨ ਹੈ, ਉਹ ਤੁਹਾਡੀ ਘੱਟੋ ਘੱਟ ਪੰਜਾਹ ਪਰਸੈਂਟ ਮਾਰਕਸ ਦੇ ਨਾਲ ਪਾਸ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਘੱਟੋ ਘੱਟ ਯੋਗਤਾ ਇਸ ਭਰਤੀ ਦੇ ਵਿੱਚ ਦਸਵੀਂ ਪਾਸ ਰੱਖੀ ਗਈ ਹੈ, ਮਤਲਬ ਕਿ ਦਸਵੀਂ ਦੇ ਵਿੱਚ ਤੁਹਾਡੇ ਘੱਟੋ ਘੱਟ ਪੰਜਾਹ ਪਰਸੈਂਟ ਮਾਰਕਸ ਹੋਣੇ ਜ਼ਰੂਰੀ ਨੇ ਅਤੇ ਤੁਹਾਡੇ ਕੋਲ ਨੈਸ਼ਨਲ ਟ੍ਰੇਡ ਸਰਟੀਫਿਕੇਟ ਵੀ ਹੋਣਾ ਜ਼ਰੂਰੀ ਹੈ, ਜਿਸ ਨੂੰ ਆਪਾਂ I T I ਕਹਿ ਦਿੰਦੇ ਹਾਂ, ਯਾਨੀ ਕਿ ਤੁਹਾਡੀ I T I ਵੀ ਕੀਤੀ ਹੋਈ ਹੋਣੀ ਚਾਹੀਦੀ ਹੈ। ਉਮਰ ਸੀਮਾ ਇਸ ਦੇ ਵਿੱਚ ਘੱਟੋ ਘੱਟ ਪੰਦਰਾਂ ਸਾਲ ਹੋਣੀ ਚਾਹੀਦੀ ਹੈ ਅਤੇ ਚੌਵੀ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਹੈ। ਸੱਤ ਇੱਕ ਦੋ ਹਜ਼ਾਰ ਛੱਬੀ ਤੱਕ ਐਸ ਸੀ ਐਸ ਟੀ ਕੈਂਡੀਡੇਟਸ ਨੂੰ ਪੰਜ ਸਾਲ ਤੱਕ ਦੀ ਛੋਟ ਦਿੱਤੀ ਜਾਵੇਗੀ, ਓ ਬੀ ਸੀ ਕੈਂਡੀਡੇਟਸ ਨੂੰ ਤਿੰਨ ਸਾਲ ਤੱਕ ਦੀ ਛੋਟ ਦਿੱਤੀ ਜਾਵੇਗੀ, ਪਰਸਨ ਵਿਦ ਡਿਸੈਬਿਲਿਟੀ ਇਹਨਾਂ ਨੂੰ ਦਸ ਸਾਲ ਤੱਕ ਦੀ ਛੋਟ ਦਿੱਤੀ ਜਾਵੇਗੀ ਅਤੇ ਐਕਸ ਸਰਵਿਸਮੈਨਸ ਨੂੰ ਵੀ ਦਸ ਸਾਲ ਤੱਕ ਦੀ ਛੋਟ ਮਿਲੇਗੀ ਇਸ ਭਰਤੀ ਦੇ ਲਈ। ਹੁਣ ਗੱਲ ਕਰ ਲੈਂਦੇ ਹਾਂ ਕਿ ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ ਜੋ R C F dot indian railways dot G O V dot in ਦੇ ਉੱਪਰ ਜਾਣਾ ਹੈ। ਉੱਥੇ ਤੁਹਾਨੂੰ ਸਕਰੀਨ ਦੇ ਉੱਪਰ ਦਿਖ ਰਹੇ ਨੋਟਿਸ ਨੰਬਰ ਨੂੰ ਅਪਲਾਈ ਕਰਨ ਦਾ ਲਿੰਕ ਮਿਲ ਜਾਵੇਗਾ। ਇਸ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਹਾਨੂੰ ਇਸ ਭਰਤੀ ਦਾ ਐਪਲੀਕੇਸ਼ਨ ਫਾਰਮ ਮਿਲ ਜਾਵੇਗਾ। ਤੁਸੀਂ ਉੱਥੇ ਆਨਲਾਈਨ ਹੀ ਐਪਲੀਕੇਸ਼ਨ ਫਾਰਮ ਨੂੰ ਫਿਲ ਕਰਨਾ ਹੈ। ਉੱਥੇ ਤੁਹਾਡੀ ਬਾਇਓਡਾਟਾ ਦੀ ਜਾਣਕਾਰੀ ਸਾਰੀ ਮੰਗੀ ਜਾਵੇਗੀ, ਉਹ ਤੋਂ ਤੁਸੀਂ ਧਿਆਨ ਦੇ ਨਾਲ, ਬਿਲਕੁਲ ਧਿਆਨ ਦੇ ਨਾਲ ਭਰਨੀ ਹੈ, ਕੋਈ ਵੀ ਮਿਸਟੇਕ ਨਹੀਂ ਕਰਨੀ। ਅਤੇ ਜੋ ਵੀ ਤੁਸੀਂ ਡਿਟੇਲਸ ਫਿਲ ਕਰਨੀ ਹੈ, ਜਿਵੇਂ ਕਿ name, father name, date of birth, ਇਹ ਸਾਰੇ ਜਾਣਕਾਰੀ ਤੁਸੀਂ ਆਪਣੇ ਸਰਟੀਫਿਕੇਟਸ, ਜਿਵੇਂ ਕਿ ਕੁਆਲੀਫਿਕੇਸ਼ਨ ਸਰਟੀਫਿਕੇਟਸ ਜਾਂ ਤੁਹਾਡੇ ਐਡਰੈਸ ਪ੍ਰੂਫ ਸਰਟੀਫਿਕੇਟਸ ਨੇ, ਉਹਨਾਂ ਦੇ ਹਿਸਾਬ ਨਾਲ ਹੀ ਸਾਰੀ ਸਪੈਲਿੰਗਸ ਭਰਨੀ ਨੇ, ਕੋਈ ਵੀ ਮਿਸਟੇਕ ਨਾ ਕਰਿਓ।
ਕਿਉਂਕਿ ਅਗਰ ਤੁਹਾਡੀ ਐਪਲੀਕੇਸ਼ਨ ਅਤੇ ਓਰੀਜਨਲ ਡਾਕੂਮੈਂਟਸ ਡਾਕੂਮੈਂਟ ਵੈਰੀਫਿਕੇਸ਼ਨ ਵੇਲੇ ਮੈਚ ਨਾ ਕੀਤੇ, ਤਾਂ ਤੁਹਾਨੂੰ ਇਸ ਭਰਤੀ ਦੇ ਅਗਲੇ ਪੜਾਅ ਦੇ ਲਈ ਸਵੀਕਾਰ ਨਹੀਂ ਕੀਤਾ ਜਾਵੇਗਾ। ਸੋ ਇਸ ਕਰਕੇ ਮੈਂ ਬਾਰ-ਬਾਰ ਇਹੀ ਗੱਲ ਰਿਪੀਟ ਕਰ ਰਿਹਾ ਹਾਂ ਵੀ ਤੁਸੀਂ ਆਪਣੇ ਜੋ
ਐਪਲੀਕੇਸ਼ਨ ਭਰਨੀ ਹੈ, ਉਹ ਪੂਰੇ ਧਿਆਨ ਦੇ ਨਾਲ ਭਰਨੀ ਹੈ। ਕੋਈ ਵੀ ਮਿਸਟੇਕ ਨਾ ਕਰਿਓ। ਬਾਰ-ਬਾਰ ਰੀਚੈਕ ਕਰਕੇ ਤੁਸੀਂ ਫਿਰ ਹੀ ਐਪਲੀਕੇਸ਼ਨ ਨੂੰ ਸਬਮਿਟ ਕਰਿਓ। ਅਤੇ ਜੋ ਤੁਸੀਂ ਆਪਣਾ ਈਮੇਲ ਅਤੇ ਮੋਬਾਈਲ ਨੰਬਰ ਫਿਲ ਕਰਨਾ ਹੈ, ਉਹ ਤੁਸੀਂ ਆਪਣਾ ਉਹੀ ਕਰਿਓ ਜੋ ਹਮੇਸ਼ਾ ਤੁਹਾਡੇ ਕੋਲ ਚੱਲਦਾ ਰਹੇ, ਕਿਉਂਕਿ ਤੁਹਾਨੂੰ ਇਸੇ ਈਮੇਲ ਆਈਡੀ ਜਾਂ ਮੋਬਾਈਲ ਨੰਬਰ ਦੇ ਉੱਪਰ ਐਸਐਮਐਸ ਜਾਂ ਈਮੇਲ ਦੇ ਰਾਹੀਂ ਬੁਲਾਇਆ ਜਾਵੇਗਾ ਭਰਤੀ ਦੇ ਕਿਸੇ ਵੀ ਪੜਾਅ ਦੇ ਲਈ। ਅਤੇ ਇੱਕ ਕੈਂਡੀਡੇਟ ਨੇ ਸਿਰਫ ਇੱਕ ਐਪਲੀਕੇਸ਼ਨ ਹੀ ਸਬਮਿਟ ਕਰਨੀ ਹੈ। ਅਗਰ ਤੁਸੀਂ ਇੱਕ ਤੋਂ ਵੱਧ ਕਰਦੇ ਹੋ ਤਾਂ ਤੁਹਾਡਾ ਫੇਸ ਮੈਚ ਕਰਕੇ ਜਾਂ ਐਜੂਕੇਸ਼ਨ ਸਰਟੀਫਿਕੇਟਸ ਮੈਚ ਕਰਕੇ, ਸਾਰੀ ਡਿਟੇਲਸ ਮੈਚ ਕਰਕੇ ਦੇਖ ਲਿੱਤਾ ਜਾਵੇਗਾ ਅਤੇ ਤੁਹਾਡੀ ਜੋ ਜੋ ਵੀ ਐਪਲੀਕੇਸ਼ਨਸ ਨੇ, ਉਹ ਸਾਰੀਆਂ ਹੀ ਰੱਦ ਕਰ ਦਿੱਤੀਆਂ ਜਾਣਗੀਆਂ। ਐਪਲੀਕੇਸ਼ਨ ਸਬਮਿਟ ਕਰਨ ਤੋਂ ਬਾਅਦ ਤੁਸੀਂ ਆਪਣੀ ਐਪਲੀਕੇਸ਼ਨ ਦਾ ਪ੍ਰਿੰਟ ਆਊਟ ਆਪਣੇ ਕੋਲ ਸੰਭਾਲ ਕੇ ਰੱਖ ਲੈਣਾ ਹੈ, ਕਿਉਂਕਿ ਡਾਕੂਮੈਂਟ ਵੈਰੀਫਿਕੇਸ਼ਨ ਦੇ ਵੇਲੇ ਤੁਹਾਨੂੰ ਇਹ ਆਪਣੇ ਨਾਲ ਲੈ ਕੇ ਜਾਣਾ ਹੋਵੇਗਾ। ਐਪਲੀਕੇਸ਼ਨ ਸਬਮਿਟ ਕਰਨ ਵੇਲੇ ਤੁਹਾਨੂੰ ਇੱਕ ਰਜਿਸਟ੍ਰੇਸ਼ਨ ਨੰਬਰ ਇਸ਼ੂ ਹੋਵੇਗਾ। ਉਹ ਰਜਿਸਟ੍ਰੇਸ਼ਨ ਨੰਬਰ ਤੁਸੀਂ ਆਪਣੇ ਕੋਲ ਸੰਭਾਲ ਕੇ ਰੱਖ ਲੈਣਾ ਹੈ, ਕਿਉਂਕਿ ਅਗਲੇ ਕਿਸੇ ਵੀ ਪ੍ਰੋਸੈਸ ਦੇ ਲਈ ਤੁਹਾਨੂੰ ਉਹ ਰਜਿਸਟ੍ਰੇਸ਼ਨ ਨੰਬਰ ਬਹੁਤ ਹੀ ਜ਼ਰੂਰੀ ਹੋਵੇਗਾ। ਵੈਸੇ ਤਾਂ ਆਨਲਾਈਨ ਅਪਲਾਈ ਕਰਨ ਦੀ ਮੈਂ ਸਾਰੀ ਜਾਣਕਾਰੀ ਦੱਸ ਹੀ ਦਿੱਤੀ ਆ। ਅਗਰ ਫਿਰ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਜਾਂ ਦਿੱਕਤ ਆਉਂਦੀ ਆ ਤਾਂ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰਾਂ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਅਗਰ ਕਿਸੇ ਨੇ ਘਰ ਬੈਠੇ-ਬੈਠੇ ਐਪਲੀਕੇਸ਼ਨ ਫਾਰਮ ਫਿਲ ਕਰਵਾਉਣਾ ਹੈ ਤਾਂ ਉਸ ਦੇ ਲਈ ਤੁਸੀਂ ਸਾਨੂੰ ਸਾਡੇ ਦਿੱਤੇ ਹੋਏ WhatsApp number ਦੇ ਉੱਪਰ ਆਪਣੀ ਡਿਟੇਲਸ ਸ਼ੇਅਰ ਕਰ ਸਕਦੇ ਹੋ। ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਹੈ ਸੱਤ ਇੱਕ ਦੋ ਹਜ਼ਾਰ ਛੱਬੀ ਰਾਤ ਦੇ ਬਾਰਾਂ ਵਜੇ ਤੱਕ। ਸੋ ਅਗਰ ਕਿਸੇ ਕੈਂਡੀਡੇਟ ਨੇ ਇਸ ਭਰਤੀ ਨੂੰ ਅਪਲਾਈ ਕਰਨਾ ਹੈ ਤਾਂ ਉਹ ਮਿਤੀ ਸੱਤ ਇੱਕ ਦੋ ਹਜ਼ਾਰ ਛੱਬੀ ਰਾਤ ਦੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਨੇ, ਜਾਂ ਤੁਸੀਂ ਸਾਨੂੰ ਆਪਣੇ ਡਾਕੂਮੈਂਟ WhatsApp ਵੀ ਕਰ ਸਕਦੇ ਹੋ ਅਤੇ ਘਰ ਬੈਠੇ-ਬੈਠੇ ਆਪਣੇ ਫਾਰਮ ਅਪਲਾਈ ਕਰਵਾ ਸਕਦੇ ਹੋ। ਇਸ ਭਰਤੀ ਦੀ ਜੋ ਮੈਰਿਟ ਲਿਸਟ ਹੈ, ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆ ਜਾਵੇਗੀ, ਲਾਸਟ ਡੇਟ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਸੋ ਤੁਹਾਨੂੰ ਮੈਰਿਟ ਲਿਸਟ ਦੇ ਲਈ ਜ਼ਿਆਦਾ ਵੇਟ ਨਹੀਂ ਕਰਨੀ ਪਵੇਗੀ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਇੰਡੀਅਨ ਰੇਲਵੇਜ਼ ਵੱਲੋਂ R C F ਯਾਨੀ ਕਿ rail coach factory Kapurthala ਵਿਖੇ ਚੱਲ ਰਹੀ apprentice ਦੀ ਭਰਤੀ ਬਾਰੇ। ਦੱਸੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।